ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੁਰੂ ਜੀ ਦੇ ਉੱਥੇ ਨਾ ਹੋਣ ਸਮੇਂ ਦੂਰ-ਦੂਰ ਦੇ ਦੇਸ਼ਾਂ ਤੋਂ ਸਿੱਖ ਅੰਮ੍ਰਿਤਸਰ ਦੀ ਯਾਤਰਾ ਨੂੰ ਆਉਂਦੇ, ਪਰ ਉਹਨਾਂ ਦੇ ਹਿਰਦੇ ਗੁਰੂ ਜੀ ਨੂੰ ਬਿਨਾਂ ਇਸ ਤਰ੍ਹਾਂ ਕੁਮਲਾ ਰਹੇ ਜਿਵੇਂ ਸੂਰਜ ਤੋਂ ਬਿਨਾਂ ਕੰਵਲ ਫੁੱਲ। ਪ੍ਰਿਥੀਏ ਨੇ ਉਹਨਾਂ ਨੂੰ ਨਿਸ਼ਚਾ ਕਰਾਉਣ ਲਈ ਬੜੇ ਯਤਨ ਕੀਤੇ ਕਿ ਅਸਲੀ ਗੁਰੂ ਮੈਂ ਹਾਂ, ਪਰ ਬਗਲਾ ਪਖੰਡ ਜਾਂ ਚਿੱਟੇ ਰੰਗ ਕਰਕੇ ਹੰਸ ਨਹੀਂ ਬਣ ਸਕਦਾ। ਜਿਸ ਦੇ ਆਪਣੇ ਹਿਰਦੇ ਵਿੱਚ ਆਤਮਿਕ ਸ਼ਾਂਤੀ, ਧੀਰਜ, ਸੱਚਾਈ ਤੇ ਪਿਆਰ ਨਹੀਂ, ਉਹ ਇਹ ਦਾਤਾਂ ਤੇ ਗੁਣ ਦੂਜਿਆਂ ਨੂੰ ਨਹੀਂ ਦੇ ਸਕਦਾ। ਗੁਰੂ ਹਰਗੋਬਿੰਦ ਜੀ ਦਾ ਜਨਮ। ਹਰਗੋਬਿੰਦ ਸਾਹਿਬ ਜੀ ਦਾ ਜਨਮ ਹਾੜ੍ਹ ਮਹੀਨੇ ਦੀ ਇੱਕੀ ਤਰੀਕ ਸੰਮਤ ਸੋਲਾਂ ਸੌ ਬਵੰਜਾ ਬਿਕਰਮੀ ਪੰਦਰਾਂ ਸੌ ਪਚਾਨਵੇਂ ਈਸਵੀ ਨੂੰ ਵਡਾਲੀ ਵਿਖੇ ਹੋਇਆ। ਕਰਮੋ ਤੇ ਪ੍ਰਿਥੀਏ ਦਾ ਸਾੜਾ। ਜਦ ਪ੍ਰਿਥੀਏ ਦੀ ਪਤਨੀ ਕਰਮੋ ਨੇ ਸੁਣਿਆ ਕਿ ਗੁਰੂ ਜੀ ਦੇ ਘਰ ਪੁੱਤਰ ਜਨਮਿਆ ਤਾਂ ਉਹ ਅਫਸੋਸ ਵਿੱਚ ਡੁੱਬ ਗਈ। ਉਹ ਆਪਣੇ ਪਤੀ ਨੂੰ ਕਹਿਣ ਲੱਗੀ, ਵਡਾਲੀ ਵਿੱਚ ਜੋ ਖੁਸ਼ੀਆਂ ਹੋ ਰਹੀਆਂ ਉਹਨਾਂ ਬਾਰੇ ਵੀ ਸੁਣਿਆ ਜੇ? ਗੁਰੂ ਅਰਜਨ ਜੀ ਦਾ ਪ੍ਰਤਾਪ ਹੁਣ ਸੂਰਜ ਵਾਂਗ ਚਮਕ ਰਿਹਾ ਹੈ ਤੇ ਤੁਸੀਂ ਉਹਦੇ ਤੇਜ਼ ਅੱਗੇ ਤਾਰਿਆਂ ਵਾਂਗ ਛਿਪ ਗਏ ਹੋ। ਤੁਹਾਡੀਆਂ ਸਾਰੀਆਂ ਗੱਲਾਂ ਤੇ ਫੜਾਂ ਵਿਅਰਥ ਹੀ ਨਿਕਲੀਆਂ। ਪ੍ਰਿਥੀਏ ਦਾ ਹਿਰਦਾ ਵੀ ਸੜ ਭੁੱਜ ਗਿਆ ਤੇ ਉਹ ਢੀਠਤਾ ਨਾਲ ਕਹਿਣ ਲੱਗਾ, ਮੇਰੇ ਬਚਨ ਸਦਾ ਸੱਚ ਨੇ। ਕੀ ਹੋਇਆ ਜੇ ਅਰਜਨ ਦੇ ਘਰ ਪੁੱਤਰ ਜਨਮਿਆ? ਕੀ ਮੈਂ ਦੁੱਖ ਸਹਾਰ ਸਕਾਂਗਾ? ਮੈਂ ਬਾਲਕ ਨੂੰ ਜਿਉਂਦਾ ਹੀ ਨਹੀਂ ਰਹਿਣ ਦਿਆਂਗਾ। ਕਰਮੋ ਨੇ ਉਸ ਰਾਤ ਨੂੰ ਕੁਝ ਨਾ ਖਾਧਾ ਪੀਤਾ ਤੇ ਉਸ ਨੂੰ ਨਾ ਹੀ ਨੀਂਦ ਆਈ। ਇਸ ਛੋਟੇ ਗੱਦੀ ਦੇ ਮਾਲਕ ਦੇ ਜਨਮ ਤੇ ਸਿੱਖਾਂ ਨੂੰ ਉਹ ਸਮਾਂ ਚੇਤੇ ਕਰਾ ਦਿੱਤਾ ਜਦੋਂ ਅਯੁੱਧਿਆ ਦੇ ਸਾਰੇ ਲੋਕੀ ਰਾਮ ਮੰਦਰ ਜੀ ਦੇ ਰਾਜ ਸਿੰਘਾਸਣ ਤੇ ਬੈਠਣ ਸਮੇਂ ਖੁਸ਼ੀਆਂ ਮਨਾ ਰਹੇ ਸੀ ਤੇ ਉਹਨਾਂ ਦੇ ਪਿਤਾ ਦੀਆਂ ਇਸਤਰੀਆਂ ਵਿੱਚੋਂ ਇੱਕ ਕੇਵਲ ਕੈਕਈ ਇਸ ਗੱਲ ਤੇ ਮਾਤਮ ਕਰ ਰਹੀ ਸੀ। ਹਰਗੋਬਿੰਦ ਸਾਹਿਬ ਨੂੰ ਜ਼ਹਿਰ ਦਿਵਾਉਣ ਦਾ ਯਤਨ। ਦੂਜੇ ਦਿਨ ਸਵੇਰੇ ਕਰਮੋ ਨੇ ਆਪਣੇ ਘਰਾਣੇ ਦੀ ਇੱਕ ਬੁੱਢੀ ਦਾਈ ਨੂੰ ਬੁਲਾਇਆ ਤੇ ਕੁਝ ਗੱਲਾਂ ਬਾਤਾਂ ਮਗਰੋਂ ਉਸ ਨੂੰ ਕਿਹਾ ਕਿ ਵਡਾਲੀ ਜਾ ਤੇ ਉੱਥੋਂ ਆਪਣੇ ਆਪ ਗੁਰੂ ਘਰ ਦੀ ਹਿੱਤੂ ਪ੍ਰਗਟ ਕਰਕੇ ਉਹਨਾਂ ਦੇ ਘਰ ਨਵੇਂ ਜੰਮੇ ਪੁੱਤਰ ਨੂੰ ਜ਼ਹਿਰ ਦੇਣ ਦਾ ਮੌਕਾ ਲੱਭ ਤੇ ਜੇਕਰ ਤੈਨੂੰ ਸਫਲਤਾ ਹੋਈ ਤਾਂ ਤੈਨੂੰ ਮੂੰਹ ਮੰਗਿਆ ਰੁਪਿਆ ਮਿਲੇਗਾ। ਅਜੇ ਸੌ ਰੁਪਿਆ ਲੈ ਲਓ ਤੇ ਜਦੋਂ ਮੇਰਾ ਪੁੱਤਰ ਮਿਹਰਬਾਨ ਗੁਰਿਆਈ ਪ੍ਰਾਪਤ ਕਰੇਗਾ ਤਾਂ ਤੈਨੂੰ ਹੋਰ ਖੁੱਲ੍ਹੇ ਗੱਫੇ ਮਿਲਣਗੇ, ਇੱਕ ਬਹੁਤ ਵਧੀਆ ਘਰ ਤੇ ਉਮਰ ਭਰ ਲਈ ਗੁਜ਼ਾਰਾ ਇਨਾਮ ਮਿਲੇਗਾ।
ਦਾਈ ਕਹਿਣ ਲੱਗੀ ਕਿ ਮੈਂ ਆਪ ਦੇ ਘਰ ਕਈ ਪੀੜ੍ਹੀਆਂ ਤੋਂ ਕੰਮ ਕਰਦੀ ਆਈ ਹਾਂ ਤੇ ਹੁਣ ਜਦੋਂ ਮੇਰੇ ਲਈ ਕੁਝ ਪ੍ਰਾਪਤ ਕਰਨ ਦਾ ਮੌਕਾ ਆਇਆ ਤਾਂ ਗੁਰੂ ਜੀ ਦੀ ਸੁਪੁੱਤਨੀ ਨੇ ਇੱਕ ਹੋਰ ਦਾਈ ਨੂੰ ਲਾ ਲਿਆ। ਤੁਹਾਡੀ ਬਿਥਿਆ ਸੁਣਨ ਤੋਂ ਪਹਿਲਾਂ ਮੇਰਾ ਦਿਲ ਅੱਗੇ ਹੀ ਦੁਖੀਆ ਹੋਇਆ ਸੀ। ਤੁਸੀਂ ਦੇਖਣਾ, ਥੋੜ੍ਹੇ ਦਿਨਾਂ ਮਗਰੋਂ ਮੈਂ ਆਪ ਦਾ ਕੰਮ ਸੰਵਾਰ ਦਿਆਂਗੀ। ਕਰਮੋ ਨੇ ਉਸ ਨੂੰ ਇਕਰਾਰ ਕੀਤੀ ਹੋਈ ਰਕਮ ਤੇ ਇੱਕ ਵਧੀਆ ਦੁਸ਼ਾਲਾ ਕੰਮ ਕਰਾਉਣ ਲਈ ਉਜਰਤ ਵਜੋਂ ਅਗਾਊਂ ਹੀ ਦੇ ਦਿੱਤਾ। ਉਹ ਕਪਟਣ ਦਾਈ ਘਰ ਗਈ ਤੇ ਜ਼ਹਿਰ ਲੈ ਕੇ ਕੁਝ ਥਣਾਂ ਨੂੰ ਲਾਇਆ ਤੇ ਕੁਝ ਗੁੜ੍ਹਤੀ 'ਚ ਲਾਇਆ ਤੇ ਫਿਰ ਵਡਾਲੀ ਨੂੰ ਤੁਰ ਪਈ। ਇਸ ਵੇਲੇ ਥੋੜ੍ਹੇ ਚਿਰ ਤੋਂ ਬਾਲਕ ਕੁਝ ਢਿੱਲਾ ਸੀ ਤੇ ਦੁੱਧ ਨਹੀਂ ਸੀ ਚੁੰਘਦਾ। ਐਸੇ ਕਰਕੇ ਸਾਰਾ ਪਰਿਵਾਰ ਬੜੀ ਚਿੰਤਾ ਵਿੱਚ ਸੀ। ਹਰ ਸਿਆਣੀ ਬੁੱਢੀ ਆਪੋ ਆਪਣੀ ਦਵਾਈ ਦੱਸਦੀ ਸੀ। ਜਦ ਕਰਮੋ ਦੀ ਦਾਈ ਆਈ ਤਾਂ ਗੁਰੂ ਜੀ ਦੇ ਘਰੋਂ ਮਾਤਾ ਜੀ ਉਸ ਨੂੰ ਵੇਖ ਕੇ ਬੜੇ ਖੁਸ਼ ਹੋਏ ਤੇ ਦਾਈ ਨੇ ਵੀ ਆਪਣਾ ਭਰਿਆ ਖੜਯੰਤਰ ਪੂਰਾ ਕਰ ਲੈਣ ਦੀ ਆਸ ਵਿੱਚ ਖੁਸ਼ੀ ਮਨਾਈ। ਉਸ ਨੇ ਪਖੰਡ ਨਾਲ ਕਿਹਾ ਕਿ ਹੇ ਰਾਣੀ ਗੰਗਾ, ਤੁਹਾਨੂੰ ਲੱਖ ਲੱਖ ਵਧਾਈਆਂ ਹੋਣ। ਤੁਹਾਡਾ ਬਾਲਕ ਤੇ ਤੁਹਾਡੇ ਪਤੀ ਦੀਆਂ ਉਮਰਾਂ। ਤੁਸਾਂ ਤਾਂ ਮੈਨੂੰ ਯਾਦ ਨਹੀਂ ਕੀਤਾ, ਪਰ ਮੈਂ ਤਾਂ ਤੁਹਾਨੂੰ ਭੁਲਾ ਨਹੀਂ ਸਕਦੀ। ਮੈਂ ਆਪ ਹੀ ਤੁਹਾਡਾ ਸੁੱਖ ਚਾਹੁਣ ਲਈ ਆ ਗਈ ਹਾਂ। ਸ਼੍ਰੀ ਗੰਗਾ ਜੀ ਨੇ ਉਸ ਨੂੰ ਦੱਸਿਆ ਕਿ ਬਾਲਕ ਰਾਜ਼ੀ ਨਹੀਂ ਹੈ ਤੇ ਇਸ ਨੇ ਦੁੱਧ ਚੁੰਘਣਾ ਛੱਡਿਆ ਹੋਇਆ ਹੈ। ਦਾਈ ਬੋਲੀ ਕਿ ਬਾਲਕ ਨੂੰ ਇੱਧਰ ਲੈ ਕੇ ਆਓ, ਮੈਂ ਉਸ ਨੂੰ ਗੁੜ੍ਹਤੀ ਦੇਵਾਂਗੀ। ਮੈਂ ਬਾਲਾਂ ਦੇ ਰੋਗ ਸਮਝਦੀ ਹਾਂ ਤੇ ਮੈਂ ਕਈ ਬਾਲਾਂ ਦਾ ਇਲਾਜ ਕਰਦੀ ਹਾਂ ਜੋ ਦੂਰੋਂ ਦੂਰੋਂ ਮੇਰੇ ਪਾਸ ਆਉਂਦੇ ਹੈ। ਮੇਰੀ ਗੁੜ੍ਹਤੀ ਦੀ ਇੱਕ ਖੁਰਾਕ ਲੈਣ ਦੇ ਮਗਰੋਂ ਉਹਨਾਂ ਨੂੰ ਫਿਰ ਹੋਰ ਲੈਣ ਦੀ ਕੋਈ ਲੋੜ ਹੀ ਨਹੀਂ ਰਹਿਣੀ। ਪ੍ਰਿਥੀਏ ਦੀ ਇਸਤਰੀ ਆਪਣੇ ਬਾਲਕ ਦਾ ਸਦਾ ਮੇਰੇ ਪਾਸੋਂ ਇਲਾਜ ਕਰਾਉਂਦੀ ਸੀ ਤੇ ਉਹ ਮਗਰੋਂ ਕਦੀ ਬਿਮਾਰ ਨਹੀਂ ਹੋਇਆ। ਇਹਨਾਂ ਸਾਰੀਆਂ ਗੱਲਾਂ ਦਾ ਸਿੱਟਾ ਇਹ ਹੋਇਆ ਕਿ ਸ਼੍ਰੀ ਗੰਗਾ ਜੀ ਨੇ ਉਸ ਦੀਆਂ ਮੋਮੋਂ ਠਗਣੀਆਂ ਗੱਲਾਂ ਵਿੱਚ ਫਸ ਕੇ ਬਾਲਕ ਉਸ ਨੂੰ ਦੇ ਦਿੱਤਾ। ਦਾਈ ਹਰਗੋਬਿੰਦ ਜੀ ਨੂੰ ਕੁੱਛੜ ਵਿੱਚ ਲੈ ਕੇ ਉਹਨਾਂ ਨੂੰ ਬਿਉ ਵਾਲੀ ਗੁੜ੍ਹਤੀ ਦੇਣ ਲੱਗੀ, ਪਰ ਉਹ ਨਾ ਪੀਣ। ਉਸਨੇ ਹਰਗੋਬਿੰਦ ਜੀ ਨੂੰ ਪੁਚਕਾਰ ਕੇ ਲਾਡ ਪਿਆਰ ਕਰਕੇ ਗੁੜ੍ਹਤੀ ਉਹਨਾਂ ਦੇ ਮੂੰਹ ਵਿੱਚ ਪਾ ਦਿੱਤੀ, ਪਰ ਉਹ ਉਸ ਨੂੰ ਅੰਦਰ ਨਾ ਲੰਘਾਉਣ। ਫਿਰ ਉਹ ਆਪਣਾ ਸਤਨ ਕੱਢ ਕੇ ਉਹਨਾਂ ਨੂੰ ਦੇਣ ਲੱਗੀ। ਜਿਸ ਘੜੀ ਉਸਨੇ ਇਹ ਗੱਲ ਕੀਤੀ, ਉਸ ਵੇਲੇ ਗਸ਼ ਖਾ ਕੇ ਉਹ ਪਿਛਾਂਹ ਨੂੰ ਡਿੱਗ ਪਈ। ਕਈਆਂ ਨੇ ਉਸ ਦੇ ਮੂੰਹ ਵਿੱਚ ਪਾਣੀ ਪਾਇਆ ਤੇ ਉਸ ਦਾ ਗੁਲਾਬ ਦਾ ਅਰਕ ਛਿੜਕਿਆ ਤਾਂ ਜੋ ਉਸ ਨੂੰ ਹੋਸ਼ ਆ ਜਾਏ।
ਜਦ ਉਸ ਨੂੰ ਸੁਰਤ ਆ ਗਈ ਤਾਂ ਉਹ ਆਪਣੇ ਆਲੇ-ਦੁਆਲੇ ਵੇਖ ਕੇ ਬੋਲੀ, "ਇੱਕ ਸੌ ਰੁਪਏ ਦੀ ਵੜੀ ਨੇ ਜੋ ਪ੍ਰਿਥੀਏ ਤੇ ਉਸਦੀ ਇਸਤਰੀ ਨੇ ਮੈਨੂੰ ਦਿੱਤੀ ਸੀ, ਉਸ ਨੇ ਮੈਨੂੰ ਮਾਰ ਸੁੱਟਿਆ। ਮੈਂ ਆਪਣੇ ਸਥਾਨਾਂ ਨੂੰ ਕਿਉਂ ਵਿਉ ਲਾਇਆ ਤੇ ਬਾਲਕ ਦੇ ਮਾਰਨ ਦਾ ਕੰਮ ਕਿਉਂ ਆਪਣੇ ਜ਼ਿੰਮੇ ਲਿਆ?" ਬਾਲਕ ਨੂੰ ਮਰਵਾਉਣ ਲਈ ਪ੍ਰਿਥੀਏ ਦੀ ਸਾਜ਼ਿਸ਼ ਦੀ ਕਹਾਣੀ ਘਰ-ਘਰ ਖਿੱਲਰ ਗਈ ਤੇ ਲੋਕੀਂ ਉਸ ਨੂੰ ਫਟਕਾਰਾਂ ਪਾਉਣ ਲੱਗੇ, ਜਿਹਦਾ ਉਹ ਹੱਕਦਾਰ ਸੀ। ਗੁਰੂ ਜੀ ਨੇ ਇਸ ਦੇ ਪ੍ਰਥਾਇ ਇਹ ਸ਼ਬਦ ਉਚਾਰਨ ਕੀਤਾ: ਗੁਰ ਪੂਰੇ ਰਾਖਿਆ ਦੇਹਾਤ, ਪ੍ਰਗਟ ਭਇਆ ਜਨ ਕਾ ਪ੍ਰਤਾਪ। ਗੁਰ ਗੁਰ ਜਪੀ ਗੁਰੂ ਗੁਰ ਧਿਆਈ, ਜੀ ਕੀ ਅਰਦਾਸ ਗੁਰ ਪਈ ਪਾਈ। ਸਰਨ ਪਰੇ ਸਾਚੇ ਗੁਰਦੇਵ, ਪੂਰਨ ਹੋਈ ਸੇਵਕ ਸੇਵ। ਜਿਉ ਪਿੰਡ ਜੋਬਨ ਰਾਖੇ ਪ੍ਰਾਨ, ਕਹੈ ਨਾਨਕ ਗੁਰ ਕਉ ਕੁਰਬਾਨ। ਜਾਦੂ ਤੇ ਟੂਣੇ ਸਭ ਫਜ਼ੂਲ ਨੇ। ਹਰਗੋਬਿੰਦ ਜੀ ਦੀ ਬਿਮਾਰੀ ਸਮੇਂ ਗੁਰੂ ਜੀ ਨੂੰ ਕਿਹਾ ਗਿਆ ਕਿ ਇੱਥੇ ਇੱਕ ਜਾਦੂਗਰਨੀ ਰਹਿੰਦੀ ਹੈ, ਜਿਸ ਦੀ ਜਾਦੂ-ਟੂਣੇ ਦੇ ਕੰਮ ਵਿੱਚ ਬੜੀ ਪ੍ਰਸਿੱਧੀ ਹੈ। ਉਸ ਕੋਲ ਜਾਣਾ ਚਾਹੀਦਾ ਹੈ ਤੇ ਆਸ ਹੈ ਕਿ ਬਾਲਕ ਨੂੰ ਰਾਜ਼ੀ ਕਰਨ ਲਈ ਉਸ ਕੋਲੋਂ ਕੋਈ ਜੰਤਰ-ਮੰਤਰ ਮਿਲੇਗਾ। ਉਹ ਪਾਣੀ ਤੇ ਕੁਝ ਜੰਤਰ-ਮੰਤਰ ਪੜ੍ਹ ਕੇ ਬਾਲਕ ਨੂੰ ਪੀਣ ਨੂੰ ਦੇਵੇਗੀ। ਤੇ ਗੁਰੂ ਜੀ ਨੇ ਅਜਿਹੀਆਂ ਦੱਸੀਆਂ ਹੋਈਆਂ ਗੱਲਾਂ ਤੇ ਦਾਰੂ ਦਰਮਲਾਂ ਨੂੰ ਵਿਅਰਥ ਦੱਸਿਆ ਤੇ ਉਹਨਾਂ ਨੇ ਇਹ ਸ਼ਬਦ ਉਚਾਰਨ ਕੀਤਾ: ਨਾਮ ਨਿਰੰਜਨ ਨਿਰ ਨਰੈਣ, ਰਸਨਾ ਸਿਮਰਤ ਪਾਪ ਪਲੈਨ। ਨਰੈਣ ਸਭ ਮਾਹਿ ਨਿਵਾਸ, ਨਰੈਣ ਘਟ ਘਟ ਪਰਗਾਸ। ਨਰੈਣ ਕਹਤੇ ਨਰਕ ਨ ਜਾਏ, ਨਰੈਣ ਸੇਵ ਸਗਲ ਫਲ ਪਾਏ। ਨਰੈਣ ਮਨ ਮਾਹਿ ਆਧਾਰ, ਨਰੈਣ ਬੋਹਿਥ ਸੰਸਾਰ। ਨਰੈਣ ਕਹਿਤ ਜਮ ਭਾਗ ਪਲਾਇਨ, ਨਰੈਣ ਦੰਤ ਭਾਣੇ ਡਾਇਨ। ਨਰੈਣ ਸਦ ਸਦ ਬਖਸ਼ਿੰਦ, ਨਰੈਣ ਕੀਨੇ ਸੂਖ ਅਨੰਦ। ਨਰੈਣ ਪ੍ਰਗਟ ਕੀਨੋ ਪ੍ਰਤਾਪ, ਨਰੈਣ ਸੰਤ ਕੋ ਮਾਈ ਬਾਪ। ਨਰੈਣ ਸਾਧ ਸੰਗ ਨਰਾਇਣ, ਬਾਰ ਬਾਰ ਨਾਰਨ ਗਾਇਨ। ਬਸਤ ਗੋਚਰ ਗੁਰ ਮਿਲੀ ਲਹੀ, ਨਰਾਇਣ ਓਟ ਨਾਨਕ ਦਾਸ ਗਹੀ। ਪ੍ਰਿਥੀਏ ਦੀ ਇੱਕ ਹੋਰ ਸ਼ਰਾਰਤ। ਪ੍ਰਿਥੀਏ ਦੀ ਇਸਤਰੀ ਕਰਮੋ ਹਰ ਵੇਲੇ ਹਰ ਘੜੀ ਪ੍ਰਿਥੀਏ ਨੂੰ ਤਾਅਨੇ ਤੇ ਬੋਲੀਆਂ ਮਾਰਦੀ ਰਹਿੰਦੀ ਸੀ, ਜਿਸ ਕਰਕੇ ਪ੍ਰਿਥੀਏ ਦਾ ਦਿਲ ਬਹੁਤ ਉਦਾਸ ਹੋ ਗਿਆ ਤੇ ਉਹ ਅਤਿ ਨਿੰਦਕ ਸਾਜ਼ਿਸ਼ਾਂ ਦੀ ਯੋਜਨਾਵਾਂ ਬਣਾਉਣ ਲੱਗਾ। ਉਸ ਨੇ ਇੱਕ ਸਪੇਰੇ ਨੂੰ ਬੁਲਾ ਕੇ ਕੁਝ ਰਕਮ ਦਿੱਤੀ ਤੇ ਬਹੁਤ ਸਾਰਾ ਇਨਾਮ ਦੇਣ ਦਾ ਭਰੋਸਾ ਦੇ ਕੇ ਉਸ ਨੂੰ ਉਕਸਾਇਆ ਕਿ ਬਾਲਕ ਹਰਗੋਬਿੰਦ ਜੀ ਨੂੰ ਉਹ ਫਨੀਅਰ ਸੱਪ ਲੜਾ ਕੇ ਮਾਰ ਦੇਵੇ ਤੇ ਇਸ ਕੰਮ ਦੀ ਸਫਲਤਾ 'ਤੇ ਉਸ ਨੂੰ ਭਾਰੀ ਇਨਾਮ ਮਿਲੇਗਾ।
ਜਦ ਕਿ ਮਾਤਾ ਜੀ ਦਰਵਾਜ਼ੇ ਵਿੱਚ ਬੈਠੇ ਹੋਏ ਆਪਣੇ ਬਾਲਕ ਨੂੰ ਵੇਖ-ਵੇਖ ਕੇ ਖੁਸ਼ ਹੋ ਰਹੇ ਸੀ ਤੇ ਉਹਨਾਂ ਦੀਆਂ ਨਿਆਣੀਆਂ ਖੇਡਾਂ ਉੱਤੇ ਪ੍ਰਸੰਨ ਹੋ ਰਹੇ ਸੀ, ਤਾਂ ਸਵੇਰੇ ਨੇ ਸ਼੍ਰੀ ਮਾਤਾ ਜੀ ਤੋਂ ਅੱਖ ਬਚਾ ਕੇ ਵਿਹੜੇ ਵਿੱਚ ਇੱਕ ਕਾਲਾ ਸੱਪ ਛੱਡ ਦਿੱਤਾ। ਜਦੋਂ ਸੱਪ ਹਰਗੋਬਿੰਦ ਜੀ ਵੱਲ ਵਧ ਕੇ ਆਇਆ ਤਾਂ ਉਹਨਾਂ ਨੇ ਉਸਦੇ ਸ਼ੂਕਦੇ ਨਾਗ ਨੂੰ ਹੱਥ ਵਿੱਚ ਫੜ ਲਿਆ ਤੇ ਝੱਟ ਮਾਰ ਦਿੱਤਾ। ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਤੁਰਤ ਉਸੇ ਸਥਾਨ 'ਤੇ ਆ ਗਏ। ਗੁਰੂ ਜੀ ਦਾ ਵਾਪਿਸ ਅੰਮ੍ਰਿਤਸਰ ਆਉਣਾ। ਜਦ ਹਰਗੋਬਿੰਦ ਜੀ ਦੋ ਕੁ ਵਰ੍ਹਿਆਂ ਦੇ ਸੀ ਤਾਂ ਅੰਮ੍ਰਿਤਸਰ ਨਿਵਾਸੀਆਂ ਦਾ ਇੱਕ ਡੈਪੂਟੇਸ਼ਨ ਗੁਰੂ ਜੀ ਦੀ ਸੇਵਾ ਵਿੱਚ ਵਡਾਲੀ ਹਾਜ਼ਰ ਹੋਇਆ। ਉਹਨਾਂ ਨੇ ਬੇਨਤੀ ਕੀਤੀ ਕਿ ਜਿੱਥੇ ਤੁਸੀਂ ਵਸਦੇ ਹੋ, ਉੱਥੇ ਹੀ ਆਨੰਦ ਵਸਦਾ ਹੈ। ਆਪ ਦੇ ਦਰਸ਼ਨਾਂ ਦੇ ਲਾਹੇ ਖਾਤਰ ਅਸਾਂ ਨੇ ਆਪਣੇ ਪਿੰਡਾਂ, ਘਰਾਂ ਤੇ ਸਕੇ ਸੰਬੰਧੀਆਂ ਨੂੰ ਤਿਆਗਿਆ ਤੇ ਅੰਮ੍ਰਿਤਸਰ ਆ ਕੇ ਵਸੇ ਹਾਂ, ਪਰ ਆਪ ਨੇ ਵੱਖ ਰਹਿਣਾ ਸ਼ੁਰੂ ਕਰ ਦਿੱਤਾ। ਹੋਰ ਸਿੱਖ ਵੀ ਦੂਰ ਦੁਰਾਡਿਓਂ ਆਪ ਦੇ ਦਰਸ਼ਨ ਕਰਨ ਆਉਂਦੇ ਹੈ। ਜਦ ਉਹ ਅੰਮ੍ਰਿਤਸਰ ਆ ਕੇ ਆਪ ਦੇ ਦਰਸ਼ਨ ਨਹੀਂ ਕਰ ਸਕਦੇ ਤਾਂ ਆਪਣੇ ਘਰਾਂ ਨੂੰ ਮੁੜ ਜਾਂਦੇ ਹੈ। ਹੁਣ ਸਾਡੇ ਨਾਲ ਚੱਲੋ, ਆਪ ਦੇ ਉੱਥੇ ਰਹਿਣ ਨਾਲ ਰਾਮਦਾਸਪੁਰ ਜੁਗੋ ਜੁਗ ਵਧੇ ਫੁੱਲੇਗਾ। ਗੁਰੂ ਜੀ ਨੇ ਉਹਨਾਂ ਸਿੱਖਾਂ ਦੀ ਬੇਨਤੀ ਪ੍ਰਵਾਨ ਕਰ ਲਈ ਤੇ ਆਪਣੇ ਮੁੱਖ ਸਥਾਨ ਅੰਮ੍ਰਿਤਸਰ ਨੂੰ ਤੁਰ ਪਏ। ਉੱਥੇ ਪਹੁੰਚ ਕੇ ਗੁਰੂ ਜੀ ਨੇ ਆਪਣੀ ਸੁਪੁੱਤਨੀ, ਸਾਹਿਬਜ਼ਾਦੇ ਤੇ ਸੇਵਕਾਂ ਨੂੰ ਆਪਣੇ ਮਹਿਲਾਂ ਵਿੱਚ ਭੇਜ ਦਿੱਤਾ ਤੇ ਆਪ ਮਹਾਰਾਜ ਤੁਰ ਕੇ ਹਰਿਮੰਦਰ ਸਾਹਿਬ ਨੂੰ ਗਏ। ਗੁਰੂ ਜੀ ਨੇ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਮਰਿਆਦਾ ਨਾਲ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਵਰਤਾਇਆ। ਗੁਰੂ ਮਹਾਰਾਜ ਪ੍ਰਿਥੀਏ ਨੂੰ ਆਪਣਾ ਵੱਡਾ ਭਰਾ ਜਾਣ ਕੇ ਕੁਝ ਪ੍ਰਸ਼ਾਦ ਤੇ ਸਾਹਿਬਜ਼ਾਦੇ ਹਰਗੋਬਿੰਦ ਜੀ ਨੂੰ ਲੈ ਕੇ ਉਸ ਪਾਸ ਗਏ। ਪ੍ਰਿਥੀਆ ਗੁਰੂ ਜੀ ਤੇ ਉਹਨਾਂ ਦੇ ਸੁਪੁੱਤਰ ਨੂੰ ਘਿਰਣਾ ਕਰਦਾ ਸੀ, ਪਰ ਉੱਤੋਂ ਖੁਸ਼ੀ ਦਾ ਵਿਖਾਵਾ ਕਰਕੇ ਬੋਲਿਆ, ਤੁਸੀਂ ਦੋਵੇਂ ਚਿਰੰਜੀਵ ਹੋ। ਗੁਰੂ ਜੀ ਫਿਰ ਸਾਹਿਬਜ਼ਾਦੇ ਸਣੇ ਆਪਣੇ ਦੂਜੇ ਵੱਡੇ ਭਰਾ ਮਹਾਂਦੇਵ ਜੀ ਨੂੰ ਮਿਲਣ ਤੇ ਉਹਨਾਂ ਪਾਸੋਂ ਅਸੀਸ ਲੈਣ ਲਈ ਗਏ। ਪ੍ਰਿਥੀਏ ਤੇ ਕਰਮੋ ਦੀ ਈਰਖਾ। ਜਦੋਂ ਗੁਰੂ ਮਹਾਰਾਜ ਜੀ ਇੰਨੇ ਲੰਮੇ ਵਿਛੋੜੇ ਮਗਰੋਂ ਗੁਰਿਆਈ ਦੇ ਛੋਟੇ ਵਾਰਸ ਸਮੇਤ ਅੰਮ੍ਰਿਤਸਰ ਆਏ ਤਾਂ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ ਤੇ ਦੀਪਮਾਲਾ ਕੀਤੀ ਗਈ। ਕੇਵਲ ਪ੍ਰਿਥੀਆ ਤੇ ਉਸ ਦੀ ਇਸਤਰੀ ਦੋਵੇਂ ਈਰਖਾ ਨਾਲ ਸੜਦੇ ਸੀ। ਕਰਮੋ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਮੇਰੇ ਸੁਆਮੀ, ਤੁਸੀਂ ਆਪਣੇ ਲਈ ਗੁਰਗੱਦੀ ਲੈਣ ਤੇ ਹਰਗੋਬਿੰਦ ਨੂੰ ਮਾਰਨ ਦੇ ਬੜੇ ਯਤਨ ਕੀਤੇ, ਪਰ ਤੁਹਾਨੂੰ ਕੋਈ ਸਫਲਤਾ ਨਹੀਂ ਹੋਈ। ਹੁਣ ਉਹ ਸਾਡੇ ਸ਼ਰੀਕ ਸਾਡੇ ਕੋਲ ਵਸਦੇ ਐ ਤੇ ਖੁਸ਼ੀਆਂ ਮਾਣਦੇ ਤੇ ਬੜੇ ਵਿਖਾਵੇ ਕਰਦੇ ਐ।
ਜਿਨ੍ਹਾਂ ਨੂੰ ਵੇਖ ਕੇ ਮੇਰੀ ਛਾਤੀ ਸੜਦੀ ਹੈ, ਮੈਨੂੰ ਡਾਢਾ ਕਲੇਸ਼ ਹੁੰਦਾ ਹੈ ਤੇ ਮੈਂ ਉਹਨਾਂ ਦੀਆਂ ਇਹਨਾਂ ਖੁਸ਼ੀਆਂ ਨੂੰ ਸਹਾਰ ਨਹੀਂ ਸਕਦੀ। ਤੁਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਤੇ ਇਸ ਤਰ੍ਹਾਂ ਮੈਨੂੰ ਧੀਰਜ ਦਿੰਦੇ ਸੀ ਕਿ ਗੁਰਿਆਈ ਸਾਡੇ ਘਰ ਦੀ ਹੈ ਤੇ ਅਰਜਨ ਦੇਵ ਦੇ ਜੋਤੀ ਸਮਾਉਣ ਮਗਰੋਂ ਸਾਡੇ ਪੁੱਤਰ ਮਿਹਰਬਾਨ ਨੂੰ ਗੱਦੀ ਮਿਲੇਗੀ, ਤੇ ਹੁਣ ਉਹ ਆਸ ਵੀ ਟੁੱਟ ਗਈ ਕਿਉਂਕਿ ਅਰਜਨ ਦੇਵ ਦੇ ਘਰ ਛੋਟਾ ਸਾਹਿਬਜ਼ਾਦਾ ਪੈਦਾ ਹੋ ਗਿਆ ਤੇ ਇਸ ਲਈ ਹੁਣ ਤੁਸੀਂ ਕੋਈ ਹੋਰ ਉਪਾਅ ਕਰੋ ਜਿਸ ਨਾਲ ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਣ। ਪ੍ਰਿਥੀਏ ਨੇ ਉੱਤਰ ਦਿੱਤਾ, ਮੇਰੀ ਪ੍ਰਾਣ ਪਿਆਰੀ, ਮੇਰੀ ਗੱਲ ਸੁਣ, ਚਿੰਤਾ ਨਾ ਕਰ, ਤੇਰਾ ਪੁੱਤਰ ਗੁਰਗੱਦੀ 'ਤੇ ਬੈਠੇਗਾ। ਗੁਰੂ ਅਰਜਨ ਦੇਵ ਦਾ ਪੁੱਤਰ ਹਰਗੋਬਿੰਦ ਸ਼ੀਤਲਾ ਦਾ ਸ਼ਿਕਾਰ ਹੋ ਜਾਵੇਗਾ। ਜੇਕਰ ਉਹ ਬਚ ਗਿਆ ਤਾਂ ਉਸ ਦੇ ਖਪਾਉਣ ਦੀ ਕੋਈ ਹੋਰ ਕਾਢ ਕੱਢਾਂਗੇ, ਉਹ ਕਦੇ ਵੀ ਜਿਉਂਦਾ ਨਹੀਂ ਰਹਿ ਸਕੇਗਾ। ਤੇ ਜਦੋਂ ਗੁਰੂ ਜੀ ਨੂੰ ਇਹ ਗੱਲ ਜਾ ਕੇ ਦੱਸੀ ਤਾਂ ਮਹਾਰਾਜ ਨੇ ਗੁਰੂ ਰਾਮਦਾਸ ਜੀ ਦਾ ਸ਼ਬਦ ਪੜ੍ਹਿਆ। ਸਾਰਾ ਦਿਨ ਲਾਲਚ ਅਟਿਆ, ਮਨਮੁਖ ਹੋਰੇ ਗਲਾ, ਰਾਤੀ ਉਗੇ ਦੀਵਾ, ਨਵੇ ਸੋਤ ਸਭੇ ਢਿਲਾ। ਮਨਮੁਖ ਦੇ ਸਿਰ ਜੋਰਾ, ਅਮਰ ਹੈ ਨਿਤ ਦੇਵੇ ਭਲਾ। ਜੋਰਾ ਨਾ ਆਖਿਆ ਪੁਰਖ ਕਮਾਵਦੇ, ਸੇ ਅਪਵਿੱਤ ਅਮੇਧ ਖਲਾ। ਕਾਮ ਬਿਆਪੇ ਕੁਸੁੱਧ ਨਰ ਸੇ ਜੋਰਾ ਪੁਸ ਚਲਾ। ਸਤਿਗੁਰ ਆਖੇ ਜੋ ਚਲੇ ਸੋ ਸਤਿਪੁਰਖ ਭਲ ਭਲਾ। ਜੋਰਾ ਪੁਰਖ ਸਭ ਆਪ ਉਪਾਇਨ, ਹਰ ਖੇਲ ਸਭ ਖਿਲਾ। ਸਭ ਤੇਰੀ ਬਣਤ ਬਨਾਵਣੀ, ਨਾਨਕ ਭਲ ਭਲਾ। ਹਰਗੋਬਿੰਦ ਜੀ ਨੂੰ ਸ਼ੀਤਲਾ ਨਿਕਲੀ। ਸਾਹਿਬਜ਼ਾਦੇ ਹਰਗੋਬਿੰਦ ਜੀ ਨੂੰ ਕੁਝ ਮਾੜੇ ਜਿਹੇ ਤਾਪ ਦੇ ਲੱਛਣ ਪ੍ਰਗਟ ਹੋਏ। ਉਸ ਦੇ ਪਿੱਛੋਂ ਤੀਜੇ ਦਿਨ ਉਹਨਾਂ ਦਾ ਸਰੀਰ ਸੁੱਜ ਗਿਆ ਤੇ ਲਾਲ ਛਾਲੇ ਨਿਕਲ ਆਏ, ਜਿਨ੍ਹਾਂ ਨੇ ਅਖੀਰ ਬੜੀ ਸੰਘਣੀ ਸ਼ਕਲ ਧਾਰਨ ਕਰ ਲਈ। ਬਾਲਕ ਦੇ ਨੇਤਰ ਮੀਟੇ ਗਏ, ਲੱਗਦਾ ਸੀ ਜਿਵੇਂ ਕੋਈ ਸਦਾ ਲਈ ਸੁੱਤਾ ਹੋਇਆ। ਇੱਕ ਬੜੀ ਜ਼ਹਿਰੀਲੀ ਕਿਸਮ ਦੀ ਸੀਤਲਾ ਪ੍ਰਗਟ ਹੋਈ। ਮਾਤਾ ਜੀ ਨੇ ਅਰਦਾਸ ਕੀਤੀ ਕਿ ਹੇ ਸਰਬ ਸ਼ਕਤੀਮਾਨ ਵਾਹਿਗੁਰੂ, ਮੈਨੂੰ ਬੜੀਆਂ ਸੱਧਰਾਂ ਤੇ ਉਡੀਕਾਂ ਪਿੱਛੋਂ ਇੱਕ ਪੁੱਤਰ ਪ੍ਰਾਪਤ ਹੋਇਆ, ਕਿਰਪਾ ਕਰੋ ਉਹ ਰਾਜੀ ਖੁਸ਼ੀ ਹੋਵੇ ਤੇ ਇਸ਼ਨਾਨ ਕਰਨ ਲਾਇਕ ਹੋਵੇ। ਗੁਰੂ ਮਹਾਰਾਜ ਨੇ ਆਪਣੀ ਸੁਪੁੱਤਨੀ ਨੂੰ ਧੀਰਜ ਰੱਖਣ ਲਈ ਉਪਦੇਸ਼ ਦਿੱਤਾ। ਸ਼ਹਿਰ ਦੇ ਲੋਕੀ ਮਹਾਰਾਜ ਨੂੰ ਸਲਾਹ ਦੇਣ ਲੱਗੇ ਕਿ ਸੀਤਲਾ ਦੇਵੀ ਨੂੰ ਭੇਟਾ ਚੜ੍ਹਾਓ ਤੇ ਕੁਆਰੀ ਕੰਜਕ ਦੀ ਪੂਜਾ ਕਰਕੇ ਦੇਵੀ ਨੂੰ ਪ੍ਰਸੰਨ ਕਰੋ। ਉਹ ਆਦਮੀ ਕਹਿਣ ਲੱਗੇ, ਦੇਵੀ ਤਾਂ ਪ੍ਰਸੰਨ ਹੁੰਦੀ ਹੈ ਜੇ ਸਤਵੰਤੀ ਕੁਆਰੀ ਕੰਨਿਆ ਨੂੰ ਭੋਜਨ ਤੇ ਮਾਇਆ ਦੀ ਭੇਟਾ ਦਿੱਤੀ ਜਾਵੇ ਤੇ ਉਸ ਦੀ ਥੋੜ੍ਹੀ ਬਹੁਤ ਹੋਰ ਵੀ ਸੇਵਾ ਕੀਤੀ ਜਾਵੇ। ਹਿੰਦੂਆਂ ਦੇ ਸਕੰਦ ਪੁਰਾਣ ਅਨੁਸਾਰ ਸ਼ੀਤਲਾ ਦੇਵੀ ਨੂੰ ਬੇਨਤੀ ਕਰਨੀ ਚਾਹੀਦੀ ਆ ਕਿ ਮੈਂ ਉਸ ਸੀਤਲਾ ਨੂੰ ਨਮਸਕਾਰ ਕਰਦਾ ਜੋ ਗਧੇ ਉੱਪਰ ਸਵਾਰੀ ਕਰਦੀ ਹੈ, ਝਾੜੂ ਦਾ ਮੁਕਟ ਪਹਿਨਦੀ ਹੈ ਤੇ ਛੱਜ ਨਾਲ ਸੁਸ਼ੋਭਿਤ ਜਿਸ ਦਾ ਮੱਥਾ ਸ਼ੋਭਦਾ ਹੈ। ਹਿੰਦੂ ਸੀਤਲਾ ਰੋਗ ਤੋਂ ਰਾਜ਼ੀ ਹੋਣ ਦੀ ਆਸ ਵਿੱਚ ਮੰਤਰ ਪੜ੍ਹਦੇ ਹੈ। ਗੁਰੂ ਜੀ ਨੇ ਆਪਣੇ ਹਿੰਦੂ ਮਿੱਤਰਾਂ ਦੀ ਸਲਾਹ ਮੰਨਣੋਂ ਇਨਕਾਰ ਕੀਤਾ ਤੇ ਉਹਨਾਂ ਨੂੰ ਉਪਦੇਸ਼ ਦਿੱਤਾ।
ਏਕ ਟੇਕ ਗੋਵਿੰਦ ਕੀ ਤਿਆਗੀ ਅਨਾਸ, ਸਭ ਉਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ ਪ੍ਰਭ ਸਰਨੀ ਪਾਹੇ, ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ। ਆਪ ਰਖੇ ਆਪ ਦੇਵਸੀ ਆਪੇ ਪ੍ਰਤਿਪਾਰੇ, ਦੀਨ ਦਿਆਲ ਕਿਰਪਾ ਨਿਧੇ ਸਾਸ ਸਾਸ ਸਮਾਰੇ। ਕਰਨਹਾਰ ਜੋ ਕਰ ਰਹਿਆ ਸਾਈ ਵਡਿਆਈ, ਗੁਰ ਪੂਰੇ ਉਪਦੇਸਿਆ ਸੁ ਖਸਮ ਰਜਾਈ। ਚਿੰਤ ਅੰਦੇਸਾ ਗਣਤ ਤਜਨ ਜਿਨ ਹੁਕਮ ਪਛਾਤਾ, ਨਹਿ ਬਿਨਸੇ ਨਹਿ ਛੋਡੇ ਜਾਏ ਨਾਨਕ ਰੰਗ ਰਾਤਾ। ਹੌਲੀ-ਹੌਲੀ ਹਰਗੋਬਿੰਦ ਜੀ ਦੇ ਰਾਜ਼ੀ ਹੋਣ ਦੀਆਂ ਨਿਸ਼ਾਨੀਆਂ ਦਿਸਣ ਲੱਗੀਆਂ। ਬਿਮਾਰੀ ਦੇ ਨੌਵੇਂ ਦਿਨ ਸਾਹਿਬਜ਼ਾਦਾ ਨੇ ਨੇਤਰ ਖੋਲ੍ਹੇ ਤਾਂ ਗੁਰੂ ਜੀ ਨੇ ਇਹ ਸ਼ਬਦ ਪੜ੍ਹਿਆ: ਨੇਤਰ ਪ੍ਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਭਈ ਸੇਵ। ਸੀਤਲਾ ਤੇ ਰਖਿਆ ਬਿਹਾਰੀ, ਪਾਰਬ੍ਰਹਮ ਪ੍ਰਭ ਕਿਰਪਾ ਧਾਰੀ। ਨਾਨਕ ਨਾਮ ਜਪੇ ਸੋ ਜੀਵੇ, ਸਾਧ ਸੰਗ ਹਰਿ ਅੰਮ੍ਰਿਤ ਪੀਵੇ। ਧੰਨਵਾਦ ਜੀ।